ਇਸ ਲੜਕੇ ਨੂੰ ਨਹੀਂ ਪਤਾ ਕਿ ਹੇਠਾਂ ਸੱਪ ਹੈ ਅਤੇ ਲੜਕੀ ਨੂੰ ਨਹੀਂ ਪਤਾ ਕਿ ਲੜਕੇ ਦੇ ਉੱਪਰ ਇੱਕ ਵੱਡਾ ਪੱਥਰ ਡਿੱਗਿਆ ਹੋਇਆ ਹੈ। ਇਹ ਲੜਕੀ ਸੋਚ ਰਹੀ ਹੈ ਕਿ ਮੈਂ ਹੇਠਾਂ ਡਿੱਗ ਜਾਵਾਂਗੀ ਕਿਉਂਕਿ ਮੈਂ ਉੱਪਰ ਹੱਥ ਨਹੀਂ ਪਾ ਸਕਦੀ, ਸੱਪ ਡੰਗ ਮਾਰ ਲਵੇਗਾ। ਇਹ ਲੜਕਾ ਥੋੜਾ ਜਿਹਾ ਹੋਰ ਜ਼ੋਰ ਲਾ ਕੇ ਮੈਨੂੰ ਉੱਪਰ ਕਿਉਂ ਨਹੀਂ ਖਿੱਚ ਰਿਹਾ? ਦੂਜੇ ਪਾਸੇ ਲੜਕਾ ਸੋਚ ਰਿਹਾ ਹੈ ਕਿ ਮੈਂ ਇੰਨੇ ਦਰਦ ਵਿੱਚ ਹਾਂ, ਫੇਰ ਵੀ ਮੈਂ ਇਸ ਨੂੰ ਫੜਿਆ ਹੋਇਆ ਹੈ, ਇਹ ਹੱਥ ਪਾ ਕੇ ਉੱਪਰ ਕਿਉਂ ਨਹੀਂ ਆ ਰਹੀ? ਹੁਣ ਇੱਥੋਂ ਮੋਰਲ ਕੀ ਮਿਲਦਾ ਹੈ ਕਿ ਸਾਨੂੰ ਜ਼ਿੰਦਗੀ ਵਿੱਚ ਦੂਜਿਆਂ ਦੀਆਂ ਸਮੱਸਿਆਵਾਂ, ਪ੍ਰੈਸ਼ਰ, ਪੇਨ ਦਿਖਾਈ ਨਹੀਂ ਦਿੰਦੀਆਂ। ਜ਼ਿੰਦਗੀ ਵਿੱਚ ਅਸੀਂ ਸਾਰੇ ਹੀ ਕੰਮ ਦੇ ਪੱਖ ਤੋਂ, ਸਿਹਤ ਦੇ ਪੱਖ ਤੋਂ, ਪਰਿਵਾਰਕ ਪੱਖ ਤੋਂ ਜਾਂ ਕਈ ਹੋਰ ਪੱਖਾਂ ਤੋਂ ਅਨੇਕਾਂ ਸਮੱਸਿਆਵਾਂ ਵਿੱਚ ਘਿਰੇ ਹੋਏ ਹੁੰਦੇ ਹਾਂ, ਪਰ ਦੂਜੇ ਸਾਨੂੰ ਅਤੇ ਅਸੀਂ ਦੂਜਿਆਂ ਨੂੰ ਸਿਰਫ ਆਪਣੇ ਨਜ਼ਰੀਏ ਤੋਂ ਹੀ ਦੇਖਦੇ ਹਾਂ ਤੇ ਜੱਜ ਕਰਦੇ ਹਾਂ, ਜੋ ਕਿ ਗਲਤ ਹੈ। ਸਾਨੂੰ ਇਸ ਨੂੰ ਚੇਂਜ ਕਰ ਲੈਣਾ ਚਾਹੀਦਾ ਹੈ। ਜੇਕਰ ਗੱਲ ਸਹੀ ਲੱਗੀ ਹੋਵੇ ਤਾਂ ਲਾਈਕ ਕਰ ਦਿਓ ਅਤੇ ਪੇਜ ਨੂੰ ਵਿਜ਼ਿਟ ਜ਼ਰੂਰ ਕਰਕੇ ਜਾਇਓ। ਧੰਨਵਾਦ।